ਪਿਛਲੇ ਕੁਝ ਕੁ ਸਾਲਾਂ ਤੋਂ ਸ੍ਰੀ Guru Arjan Dev Ji ਦੇ ਸ਼ਹੀਦੀ ਦਿਹਾੜੇ ਦੇ ਨੇੜੇ ਤੇੜੇ ਇੱਕ ਮੈਸੇਜ WhatsApp ਤੇ ਬੜੀ ਵੱਡੀ ਤਾਦਾਦ ਨਾਲ ਸ਼ੇਅਰ ਕੀਤਾ ਜਾਂਦਾ ਹੈ ਕਿ ਜਿਸ ਸਮੇਂ ਲਾਹੌਰ ਦੀ ਜੇਲ੍ਹ ਵਿੱਚ ਪੰਚਮ ਪਾਤਸ਼ਾਹ ਸ੍ਰੀ Guru Arjan Dev Ji ਨੂੰ ਬਹੁਤ ਸਾਰੇ ਤਸੀਹੇ ਦਿੱਤੇ ਜਾ ਰਹੇ ਸਨ, ਉਸ ਸਮੇਂ ਚੰਦੂ ਦੀ ਨੂੰਹ ਗੁਰੂ ਸਾਹਿਬ ਦੇ ਕੋਲ ਆਈ ਤੇ ਉਹਨਾਂ ਨੂੰ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਸ਼ਰਬਤ ਛਕਾਇਆ। ਕਿਹਾ ਤਾਂ ਇਹ ਵੀ ਜਾਂਦਾ ਹੈ ਕਿ ਜਦੋਂ ਅਹਿਲਕਾਰਾਂ ਨੇ ਉਸ ਨੂੰ ਅੰਦਰ ਜਾਣ ਤੋਂ ਰੋਕਿਆ ਤਾਂ ਉਸ ਨੇ ਗੁਰੂ ਸਾਹਿਬ ਦੀ ਸੇਵਾ ਕਰਨ ਲਈ ਆਪਣੇ ਸਾਰੇ ਗਹਿਣੇ ਪਹਿਰੇਦਾਰਾਂ ਨੂੰ ਰਿਸ਼ਵਤ ਵਜੋਂ ਦੇ ਦਿੱਤੇ ਤੇ ਇਸ ਘਟਨਾ ਤੋਂ ਬਾਅਦ ਹੁਣ ਸ਼ਬੀਲ ਲਾਉਣ ਦੀ ਪਰੰਪਰਾ ਸ਼ੁਰੂ ਹੋਈ। ਇੱਥੇ ਦੱਸਣਯੋਗ ਗੱਲ ਹੈ ਕਿ ਚੰਦੂ ਗੁਰੂ ਘਰ ਦਾ ਉਹੀ ਦੋਖੀ ਹੈ ਜਿਸ ਨੇ ਦਿੱਲੀ ਤਖਤ ਤੇ ਬੈਠੇ ਮੁਗਲ ਬਾਦਸ਼ਾਹ ਜਹਾਂਗੀਰ ਦੇ ਕੰਨ ਭਰ ਕੇ ਉਸ ਨੂੰ ਭੜਕਾ ਕੇ ਪੰਚਮ ਪਾਤਸ਼ਾਹ ਸ੍ਰੀ Guru Arjan Dev Ji ਨੂੰ ਸ਼ਹੀਦ ਕਰਵਾਇਆ ਸੀ। ਪਰ ਅਸਲ ਵਿੱਚ ਚੰਦੂ ਦੀ ਨਹੁੰ ਵਾਲੀ ਇਹ ਸਾਖੀ ਸਿੱਖੀ ਨੂੰ ਢਾਹ ਲਾਉਣ ਵਾਲੀਆਂ ਏਜੰਸੀਆਂ ਵੱਲੋਂ ਫੈਲਾਇਆ ਗਿਆ ਇੱਕ ਝੂਠਾ ਪ੍ਰਚਾਰ ਹੈ ਤੇ ਅਸੀਂ ਬਿਨਾਂ ਕਨਫਰਮ ਕੀਤੇ ਕਿ ਇਹ ਗੱਲ ਸੱਚ ਹੈ ਜਾਂ ਝੂਠ, ਇਸ ਮੈਸੇਜ ਨੂੰ ਇੰਨੀ ਵੱਡੀ ਤਾਦਾਦ ਵਿੱਚ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਕਿ ਇਹ ਗੱਲ ਹੁਣ ਗੂਗਲ ਦੇ ਸਰਚ ਰਿਜ਼ਲਟ ਵਿੱਚ ਆਉਣ ਲੱਗ ਪਈ ਹੈ। ਹੁਣ ਤੁਸੀਂ ਕਿਸੇ ਵੀ ਭਾਸ਼ਾ ਵਿੱਚ ਸ਼ਬੀਲ ਸ਼ਬਦ ਲਿਖ ਕੇ ਸਰਚ ਕਰੋਗੇ ਤਾਂ ਇਹ ਝੂਠੀ ਕਹਾਣੀ ਤੁਹਾਡੇ ਸਾਹਮਣੇ ਆਊਗੀ। ਹੁਣ ਤੱਕ ਇਸ ਝੂਠੇ ਕਿੱਸੇ ਦੇ ਸ਼ੇਅਰ ਇੰਨੀ ਵੱਡੀ ਤਾਦਾਦ ਵਿੱਚ ਹੋ ਚੁੱਕੇ ਹਨ ਕਿ ਆਪਾਂ ਹੁਣ ਇਸ ਨੂੰ ਬਾਰ-ਬਾਰ ਰਿਪੋਰਟ ਕਰਕੇ ਬਦਲਾ ਨਹੀਂ ਸਕਦੇ। ਥੋੜਾ ਜਿਹਾ ਮਹਿਸੂਸ ਕਰਕੇ ਦੇਖੋ ਇਸ ਗੱਲ ਨੂੰ ਕਿ ਜਿਹੜੇ ਜ਼ਾਲਮਾਂ ਨੇ ਸਾਡੇ ਗੁਰੂ ਸਾਹਿਬਾਨਾਂ ਨੂੰ ਇੰਨੇ ਦਰਦਨਾਕ ਤਸੀਹੇ ਦੇ ਕੇ ਸ਼ਹੀਦ ਕਰਵਾਇਆ, ਅੱਜ ਅਸੀਂ ਉਹਨਾਂ ਜ਼ਾਲਮਾਂ ਦੇ ਨਾਲ ਹੀ ਆਪਣੇ ਇਤਿਹਾਸ ਨੂੰ ਸੁਨਹਿਰੀ ਅੱਖਰਾਂ ਵਿੱਚ ਲਿਖਾਈ ਜਾ ਰਹੇ ਹਾਂ। ਇਹ ਦੇਖ ਕੇ ਕਿੰਨਾ ਦੁੱਖ ਹੁੰਦਾ ਹੋਵੇਗਾ ਸਾਡੇ ਪੰਚਮ ਪਾਤਸ਼ਾਹ ਸ੍ਰੀ Guru Arjan Dev Ji ਨੂੰ। ਪਰ ਸੋਚਣ ਵਾਲੀ ਗੱਲ ਹੈ ਕਿ ਜੇਕਰ ਇਹ ਇਤਿਹਾਸ ਸੱਚਾ ਨਹੀਂ ਤਾਂ ਫਿਰ ਸ਼ਬੀਲ ਦਾ ਸੱਚਾ ਅਤੇ ਸਹੀ ਇਤਿਹਾਸ ਕੀ ਹੈ? ਤੇ ਝੂਠਾ ਪ੍ਰਚਾਰ ਕਰਕੇ ਚੰਦੂ ਦੀ ਨੌਂ ਨੂੰ ਸ਼ਬੀਲ ਦਾ ਮੁਖੀ ਬਣਾਉਣ ਪਿੱਛੇ ਕਿਸ ਦਾ ਦਿਮਾਗ ਕੰਮ ਕਰ ਰਿਹਾ ਹੈ? ਦਰਅਸਲ ਸ਼ਬੀਲ ਇੱਕ ਅਰਬੀ ਭਾਸ਼ਾ ਦਾ ਸ਼ਬਦ ਹੈ। ਸਰਦਾਰ ਕਾਹਨ ਸਿੰਘ ਨਾਭਾ ਮਹਾਨ ਕੋਸ਼ ਵਿੱਚ ਸ਼ਬੀਲ ਸ਼ਬਦ ਦਾ ਅਰਥ ਲਿਖਦੇ ਹਨ, ਸ਼ਬ ਪਲੱਸ ਈਲ, ਯਾਨੀ ਕਿ ਪਾਣੀ ਪਿਲਾਉਣ ਵਾਲੀ ਥਾਂ। ਤੇ ਇਹ ਸ਼ਬੀਲਾਂ ਪੰਚਮ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਨਹੀਂ, ਸਗੋਂ ਕਿਤੋਂ ਪਹਿਲਾਂ ਤੋਂ ਚੱਲਦੀ ਆ ਰਹੀਆਂ ਹਨ। ਪੁਰਾਤਨ ਸਮਿਆਂ ਵਿੱਚ ਜਦੋਂ ਸੰਗਤ ਕਾਬਲ ਤੇ ਹੋਰ ਦੂਰ ਦਰਾਡੇ ਇਲਾਕਿਆਂ ਤੋਂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਉਂਦੀਆਂ ਸਨ ਤਾਂ ਉਹਨਾਂ ਸਮਿਆਂ ਵਿੱਚ ਕਿਹੜੇ ਗਲੂਕੋਸ ਜਾਂ ਰੂਹ ਹਫਸੇ ਹੁੰਦੇ ਸਨ। ਤਪਦੀਆਂ ਦੁਪਹਿਰਾਂ ਵਿੱਚ ਦੂਰੋਂ ਸਫ਼ਰ ਕਰਕੇ ਆਈਆਂ ਸੰਗਤਾਂ ਦੇ ਸਰੀਰ ਨੂੰ ਠੰਡ ਪਾਉਣ ਲਈ ਜਾਂ ਫਿਰ ਉਹਨਾਂ ਦੀ ਪਿਆਸ ਬੁਝਾਉਣ ਲਈ ਪਾਣੀ ਵਿੱਚ ਗੁੜ ਘੋਲ ਕੇ ਸ਼ਰਬਤ ਬਣਾ ਕੇ ਪਿਲਾਏ ਜਾਂਦੇ ਸਨ। ਤੇ ਗੁਰੂ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਜਿਵੇਂ ਜਿਵੇਂ ਇਹ ਸ਼ਹੀਦੀ ਦਿਹਾੜਾ ਮਨਾਉਣ ਲਈ ਦਰਬਾਰ ਸਾਹਿਬ ਆਉਣ ਵਾਲੀਆਂ ਸੰਗਤਾਂ ਦੀ ਗਿਣਤੀ ਵਿੱਚ ਵਾਧਾ ਹੁੰਦਾ ਗਿਆ, ਇਹ ਸ਼ਬੀਲ ਲਾਉਣ ਵਾਲੀ ਰੀਤ ਵੀ ਇਤਿਹਾਸ ਵਿੱਚ ਆਪਣੀ ਥਾਂ ਬਣਾਉਂਦੀ ਰਹੀ। ਤੇ ਹੁਣ ਗੱਲ ਕਰਦੇ ਹਾਂ ਚੰਦੂ ਤੇ ਉਸ ਦੇ ਪਰਿਵਾਰ ਨੂੰ ਗੁਰਸਿੱਖ ਬਣਾਉਣ ਲਈ ਕੀਤੇ ਜਾ ਰਹੇ ਝੂਠੇ ਪ੍ਰਚਾਰ ਦੀ। 1920-25 ਦੇ ਨੇੜੇ ਤੇੜੇ ਜਦੋਂ ਗੋਲਵਾਲਕਰ RSS ਦਾ ਮੁਖੀ ਹੁੰਦਾ ਸੀ, ਉਸ ਦਾ ਇੱਕ ਸਾਥੀ ਹੁੰਦਾ ਸੀ ਸਾਵਰਕਰ।
ਜਿਸ ਨੂੰ ਅੱਜ ਕੱਲ੍ਹ ਸ਼ਹੀਦੀ ਦੀ ਲੜਾਈ ਲੜਨ ਵਾਲੇ ਇੱਕ ਬੜੇ ਵੱਡੇ ਸੂਰਮੇ ਦੇ ਰੂਪ ਵਿੱਚ ਪ੍ਰਚਾਰਿਆ ਜਾ ਰਿਹਾ ਹੈ। ਕਾਲੇ ਪਾਣੀ ਦੀ ਸਜ਼ਾ ਦੌਰਾਨ ਰਹਿਮ ਕਰਨ ਲਈ ਜਿੰਨੀਆਂ ਪਟੀਸ਼ਨਾਂ ਅੰਗਰੇਜ਼ ਸਰਕਾਰ ਨੂੰ ਸਾਵਰਕਰ ਨੇ ਲਿਖੀਆਂ ਸਨ, ਉਨੀਆਂ ਸ਼ਾਇਦ ਹੀ ਕਿਸੇ ਹੋਰ ਨੇ ਲਿਖੀਆਂ ਹੋਣਗੀਆਂ। ਤੇ ਇਸ ਸਾਵਰਕਰ ਨੇ ਇੱਕ ਕਿਤਾਬ ਲਿਖੀ ਸੀ, Six Glorious Epics of Indian History, ਜਿਸ ਦਾ ਕਿ ਬਾਅਦ ਵਿੱਚ ਹਿੰਦੂ ਅਨੁਵਾਦ ਵੀ ਕੀਤਾ ਗਿਆ, ਭਾਰਤੀ ਇਤਿਹਾਸ ਦੇ 6 ਸਵਰਨੀਏ। ਇਸੇ ਕਿਤਾਬ ਵਿੱਚ ਇਹ ਇੱਕ ਕਹਾਣੀ ਚੰਦੂ ਦੀ ਵੀ ਹੈ ਕਿ ਪੰਚਮ ਪਾਤਸ਼ਾਹ ਸ੍ਰੀ Guru Arjan Dev Ji ਨੂੰ ਹਿੰਦੁਸਤਾਨ ਦੇ ਬਾਦਸ਼ਾਹ ਜਹਾਂਗੀਰ ਨੇ 2 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਸੀ ਤੇ ਗੁਰੂ ਸਾਹਿਬ ਦੇ ਸਿੱਖ ਇਹ ਜੁਰਮਾਨਾ ਭਰ ਨਾ ਸਕੇ। ਉਸ ਸਮੇਂ ਚੰਦੂ ਹੀ ਇੱਕ ਐਸਾ ਗੁਰਸਿੱਖ ਸੀ ਜਿਸ ਨੇ ਕਿ ਪੂਰੀ ਕੋਸ਼ਿਸ਼ ਕੀਤੀ ਕਿ ਭਾਵੇਂ ਮੇਰਾ ਘਰ-ਬਾਰ, ਮੇਰੀ ਜ਼ਮੀਨ ਜਾਇਦਾਦ, ਮੇਰੀ ਹਵੇਲੀ, ਇਹ ਸਭ ਕੁਝ ਵਿਕ ਜਾਵੇ, ਪਰ ਮੈਂ ਕਿਸੇ ਨਾ ਕਿਸੇ ਤਰ੍ਹਾਂ ਗੁਰੂ ਸਾਹਿਬ ਨੂੰ ਬਚਾ ਲਵਾਂ। ਚੰਗੇ ਭਾਗਾਂ ਨੂੰ ਉਸ ਸਮਿਆਂ ਵਿੱਚ ਕੌਮ ਦੇ ਹੱਕਾਂ ਵਿੱਚ ਖੜਨ ਵਾਲੇ ਡਾਕਟਰ ਕਰਮ ਸਿੰਘ ਹਿਸਟੋਰੀਅਨ ਤੇ ਡਾਕਟਰ ਗੰਡਾ ਸਿੰਘ ਵਰਗੇ ਇਤਿਹਾਸਕਾਰ ਮੌਜੂਦ ਸਨ। ਇਹਨਾਂ ਸਿੱਖਾਂ ਨੇ ਮਜ਼ਬੂਤ ਤੱਥਾਂ ਦੇ ਆਧਾਰ ਤੇ ਇਸ ਸਾਰੇ ਝੂਠ ਪ੍ਰਚਾਰ ਦਾ ਵਿਰੋਧ ਕੀਤਾ। ਇਸ ਲਈ ਇਹ ਸਕੀਮ ਉਸ ਸਮੇਂ ਫੇਲ ਹੋ ਗਈ ਅਤੇ 2006 ਵਿੱਚ ਬੀਜੇਪੀ ਲੀਡਰ ਸੁਸ਼ਮਾ ਸਵਰਾਜ ਨੇ ਇੱਕ ਵਾਰ ਫੇਰ ਸਟੇਜ ਤੋਂ ਇਹੀ ਕਹਾਣੀ ਦੁਹਰਾਈ, ਉਹ ਵੀ ਉਦੋਂ ਜਦੋਂ ਉਹਨਾਂ ਦੇ ਸਿਆਸੀ ਭਾਈਵਾਲ ਆਪਣੇ ਆਪ ਨੂੰ ਸਿੱਖੀ ਦਾ ਰਾਖਾ ਅਖਵਾਉਣ ਵਾਲੇ ਵੱਡੇ ਵੱਡੇ ਲੀਡਰ ਉਸੇ ਸਟੇਜ ਤੇ ਹੀ ਮੌਜੂਦ ਸਨ, ਪਰ ਕਿਸੇ ਨੇ ਵੀ ਚੂੰ ਤੱਕ ਨਹੀਂ ਕੀਤੀ। ਪਰ ਸਿੱਖ ਵਿਦਵਾਨਾਂ ਨੇ ਇੱਕ ਵਾਰ ਫੇਰ ਇਸ ਦਾ ਵਿਰੋਧ ਕੀਤਾ ਤੇ ਇੱਕ ਵਾਰ ਫੇਰ ਇਹ ਗੱਲ ਠੰਡੇ ਬਸਤੇ ਵਿੱਚ ਪੈ ਗਈ। ਤੇ ਜਦੋਂ ਉਹਨਾਂ ਦਾ ਵਸ ਨਾ ਚੱਲਿਆ ਤਾਂ ਪਿਛਲੇ 5-7 ਸਾਲਾਂ ਤੋਂ ਉਹਨਾਂ ਨੇ ਇੱਕ ਨਵੀਂ ਕਹਾਣੀ ਘੜ ਦਿੱਤੀ ਆ ਚੰਦੂ ਦੀ ਨੌਂ ਵਾਲੀ, ਤੇ ਇਸ ਵਾਰ ਉਹ ਸਾਡਾ ਇਤਿਹਾਸ ਵਿਗਾੜਨ ਦੇ ਆਪਣੇ ਮਕਸਦ ਵਿੱਚ ਕਾਮਯਾਬ ਹੋ ਰਹੇ ਹਨ। ਪਰ ਜੇਕਰ ਆਪਾਂ ਇਤਿਹਾਸ ਵਿੱਚ ਝਾਤੀ ਮਾਰੀਏ ਤਾਂ ਪੰਚਮ ਪਾਤਸ਼ਾਹ ਤੋਂ ਬਾਅਦ ਜਦੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਭਗਵਾਨ ਦਾਸ ਕੇਰੜ ਨੇ ਹਮਲਾ ਕੀਤਾ ਤਾਂ ਇਸ ਜੰਗ ਵਿੱਚ ਉਸ ਦਾ ਸਾਥ ਦੇਣ ਲਈ ਪੂਰੇ ਜੋਰਾਂ ਸ਼ੋਰਾਂ ਨਾਲ ਤਿਆਰੀ ਖਿੱਚ ਕੇ ਆਇਆ ਸੀ ਚੰਦੂ ਦਾ ਪੁੱਤਰ ਕਰਮਚੰਦ। ਤੇ ਇਤਿਹਾਸ ਇਸ ਗੱਲ ਦੀ ਗਵਾਹੀ ਹੈ ਕਿ ਗੁਰੂ ਘਰ ਨਾਲ ਚੱਲੀ ਇਸ ਜੰਗ ਵਿੱਚ ਕਰਮਚੰਦ ਦੀ ਘਰਵਾਲੀ ਯਾਨੀ ਕਿ ਚੰਦੂ ਦੀ ਨੌਂ ਨੇ ਆਪਣੇ ਪਤੀ ਦਾ ਪੂਰਾ ਸਾਥ ਦਿੱਤਾ। ਸੋ ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਪਾਸੇ ਤਾਂ ਇਹ ਸਾਰੇ ਸਿੱਖਾਂ ਦੇ ਲਹੂ ਦੇ ਪਿਆਸੇ ਹੋ ਕੇ ਇੱਕ ਤੋਂ ਇੱਕ ਬਾਅਦ ਹਮਲਾ ਕਰ ਰਹੇ ਸਨ ਤੇ ਦੂਜੇ ਪਾਸੇ ਉਸ ਦੀ ਘਰਵਾਲੀ ਚੋਰੀ ਛਿਪੇ ਕੈਦਖਾਨੇ ਵਿੱਚ ਤਸੀਹੇ ਸਹਿ ਰਹੇ ਗੁਰੂ ਸਾਹਿਬ ਨੂੰ ਸ਼ਰਬਤ ਪਿਲਾ ਰਹੀ ਹੋਵੇ। ਇੱਕ ਗੱਲ ਹੋਰ, ਇਸਲਾਮ ਦੇ ਰਹਿਤਾਂ ਮੁਤਾਬਿਕ ਮਰਦਾਨਾ ਕੈਦਖਾਨੇ ਵਿੱਚ ਔਰਤਾਂ ਦੇ ਜਾਣ ਤੇ ਸਖਤ ਪਾਬੰਦੀ ਹੁੰਦੀ ਹੈ, ਤਾਂ ਫਿਰ ਸੋਚੋ ਇਹ ਗੱਲ ਕਿਵੇਂ ਸੱਚ ਹੋ ਸਕਦੀ ਹੈ। ਕੁੱਲ ਮਿਲਾ ਕੇ ਇਹ ਸਾਰੇ ਦੇ ਪਿੱਛੇ RSS ਦੀ ਉਹੀ ਵਿਚਾਰਧਾਰਾ ਕੰਮ ਕਰਦੀ ਹੈ ਕਿ ਸਿੱਖ ਇੱਕ ਅਲੱਗ ਧਰਮ ਨਹੀਂ ਤੇ ਇਹ ਇੱਕ ਹਿੰਦੂ ਧਰਮ ਦਾ ਹੀ ਅੰਗ ਹੈ, ਤੇ ਜੇਕਰ ਇਹ ਸਿਰ ਵੱਢਿਆਂ ਨਹੀਂ ਮੁੱਕਦੇ ਤਾਂ ਇਹਨਾਂ ਦੇ ਸਿਰ ਦੀ ਸੋਚ ਹੀ ਬਦਲ ਦਿਓ, ਤੇ ਜੇਕਰ ਇਹਨਾਂ ਦਾ ਨਿਆਰਾਪਣ ਇਹਨਾਂ ਦੇ ਕਕਾਰ ਨਹੀਂ ਬਦਲ ਸਕਦੇ ਤਾਂ ਇਹਨਾਂ ਦੇ ਕਕਾਰਾਂ ਦੀ ਪਰਿਭਾਸ਼ਾ ਹੀ ਬਦਲ ਦਿਓ।
ਮੈਨੂੰ ਲੱਗਦਾ ਹੈ ਕਿ ਇਹ ਝੂਠੀ ਸ਼ਬੀਲ ਵਾਲੀ ਕਹਾਣੀ ਜੋ ਕਿ ਚੰਦੂ ਦੀ ਨਹੁੰ ਨਾਲ ਸੰਬੰਧ ਰੱਖਦੀ ਹੈ, ਆਪਣੇ ਸਾਰਿਆਂ ਦੇ ਮੋਬਾਈਲਾਂ ਵਿੱਚ ਜ਼ਰੂਰ ਪਹੁੰਚਿਆ ਹੋਵੇਗਾ ਤੇ ਆਪਾਂ ਸਭ ਨੇ ਜਾਣੇ ਅਣਜਾਣੇ ਵਿੱਚ ਅੱਗੇ ਵੀ ਸ਼ੇਅਰ ਜ਼ਰੂਰ ਕਰਿਆ ਹੋਵੇਗਾ। ਤੇ ਸਾਡੀ ਇਸ ਛੋਟੀ ਜਿਹੀ ਗਲਤੀ ਦਾ ਬੜਾ ਵੱਡਾ ਅਸਰ ਪਿਆ ਹੈ ਸਾਡੇ ਇਤਿਹਾਸ ਉੱਤੇ। ਸੋ ਕਿਉਂ ਨਾ ਹੁਣ ਆਪਾਂ ਆਪਣੀ ਗਲਤੀ ਨੂੰ ਸੁਧਾਰਨ ਲਈ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀਏ ਤੇ ਇਸ ਵੀਡੀਓ ਨੂੰ ਆਪਣੇ ਸਾਰੇ ਫੈਮਿਲੀ WhatsApp ਗਰੁੱਪਾਂ ਵਿੱਚ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੀਏ, ਤਾਂ ਜੋ ਉਹਨਾਂ ਨੂੰ ਸ਼ਬੀਲ ਦਾ ਝੂਠਾ ਅਤੇ ਸੱਚਾ ਇਤਿਹਾਸ ਪਤਾ ਲੱਗ ਸਕੇ, ਤਾਂ ਜੋ ਹੋ ਸਕਦਾ ਹੈ ਕਿ ਪੰਚਮ ਪਾਤਸ਼ਾਹ ਸ੍ਰੀ Guru Arjan Dev Ji ਸਾਨੂੰ ਮਾਫ ਕਰ ਦੇਣ। ਸਿੱਖ ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel Chamkaur Sahib ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਤਾਂ ਲਾਈਕ ਤੁਸੀਂ ਕਰ ਹੀ ਦਿੱਤਾ ਹੋਣਾ ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।